ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਗੱਲਾਂ ਆਪ ਜੀ ਸੰਗਤ ਨਾਲ ਸਾਂਝੀਆਂ ਕਰਦੇ ਹਾਂ ਕਿ ਜੋ ਸੋਸ਼ਲ ਮੀਡੀਆ ਤੇ video ਵਾਇਰਲ ਹੋ ਰਹੀ ਹੈ ਹੈਦਰਾਬਾਦ ਦੀ, ਜੋ ਜੰਗਲ ਕੱਟ ਰਹੇ ਹੈ, ਸਰਕਾਰਾਂ ਬਹੁਤ ਹੀ ਨੀਚ ਕੰਮ ਕਰੀ ਜਾਂਦੀਆਂ, ਕਿਉਂਕਿ ਬੇਜ਼ੁਬਾਨਾਂ ਨੂੰ ਅੱਗ, ਜੰਗਲ 'ਚ ਅੱਗ ਵੀ ਲਾ ਰਹੇ ਹੈ, ਜੇਸੀਬੀਆਂ ਨਾਲ ਜੰਗਲਾਂ 'ਚ ਦਰਖਤ ਵੀ ਪੱਟੀ ਜਾ ਰਹੇ ਹੈ। ਠੀਕ ਹੈ, ਤੇ ਬਹੁਤ ਹੀ ਦੁਖਦਾਈ ਗੱਲ ਹੈ ਕਿ ਉੱਥੇ ਪਤਾ ਕੌਣ ਹੈ ਜਾ ਰਹੇ ਇਕੱਲੇ? ਸਟੂਡੈਂਟ ਤੇ ਮੀਡੀਆ ਵਾਲੇ, ਹੋਰ ਉੱਥੇ ਕੋਈ ਸੰਗਤ ਨਹੀਂ ਪਹੁੰਚੀ, ਕਿਉਂਕਿ ਉਹ ਸਭ ਦਾ ਹੀ ਹੱਕ ਹੈ। ਸਾਰੇ ਜਾਣੇ ਹੀ ਜਾਓ ਉੱਥੇ, ਜਾ ਕੇ ਜਿੰਨਾ ਵੀ ਆਪਾਂ ਉਹ ਬੇਜ਼ੁਬਾਨਾਂ ਵਾਸਤੇ ਉਹਨਾਂ ਦੀ ਸਹਾਇਤਾ ਕਰ ਸਕਦੇ ਹਾਂ, ਸਹਾਇਤਾ ਕਰੋ। ਠੀਕ ਹੈ, ਚਲੋ ਜੇ ਬੰਦੇ ਨੂੰ ਕੋਈ ਦੁੱਖ ਹੋਵੇ, ਤਕਲੀਫ ਹੋਵੇ, ਬੰਦਾ ਤਾਂ ਬੋਲ ਕੇ ਵੀ ਦੱਸ ਦੂਗਾ, ਪਰ ਬੇਜ਼ੁਬਾਨ ਤਾਂ ਨਹੀਂ ਵਿਚਾਰੇ ਬੋਲ ਕੇ ਦੱਸਦੇ ਨਾ। ਤਾਂ ਕਰਕੇ ਮੇਰੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤ ਉੱਥੇ ਜਾ ਕੇ ਪਹੁੰਚੋ। ਉੱਥੇ ਜਾ ਕੇ ਬੇਜ਼ੁਬਾਨਾਂ ਪਸ਼ੂਆਂ ਦਾ, ਉੱਥੇ ਹਰ ਤਰ੍ਹਾਂ ਦੇ ਹੀ ਜਾਨਵਰ ਨੇ, ਹਰ ਤਰ੍ਹਾਂ ਦੇ ਹੀ ਪਸ਼ੂ ਨੇ ਬੇਜ਼ੁਬਾਨ। ਠੀਕ ਹੈ ਜੀ, ਉਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ। ਆਪਾਂ ਤਾਂ ਇੰਨਾ ਹੀ ਕਹਿਣਾ ਚਾਹੁੰਦੇ ਹਾਂ, ਤਾਂ ਕਿ ਬੇਜ਼ੁਬਾਨਾਂ ਦਾ ਵਿਚਾਰਿਆਂ ਦਾ ਕੁਛ ਨਾ ਕੁਛ ਹੱਲ ਹੋ ਸਕੇ। ਦੇਖਿਆ ਹੋਊਗਾ ਤੁਸੀਂ ਸੋਸ਼ਲ ਮੀਡੀਆ ਤੇ ਅੱਗਾਂ ਵੀ ਲੱਗ ਰਹੀਆਂ ਨੇ, ਜੇਸੀਬੀਆਂ ਨਾਲ ਥਾਂ ਵੀ ਪੱਧਰ ਕਰੀ ਜਾ ਰਹੇ ਹੈ। ਪਰ ਜਿਹੜੀਆਂ ਇਹ ਸਰਕਾਰਾਂ ਨੇ, ਇਹ ਪਤਾ ਕੀ ਕਹਿ ਰਹੀਆਂ ਨੇ? ਕਹਿੰਦੇ ਵੀ ਅਸੀਂ ਇੱਥੇ ਕੋਈ ਪ੍ਰੋਜੈਕਟ ਸ਼ੁਰੂ ਕਰਨਾ ਹੈ। ਕਿਉਂ ਬਈ? ਤੁਸੀਂ ਆਪਦੇ ਘਰ ਢਾਹ ਕੇ ਕਰਕੇ ਦੇਖੋ, ਫਿਰ ਪਤਾ ਲੱਗੂ ਤੁਹਾਨੂੰ। ਆਪਦੇ ਦਿਲ ਤੇ ਹੱਥ ਧਰ ਕੇ ਦੇਖੋ, ਆਪਦੀਆਂ ਪ੍ਰਾਪਰਟੀਆਂ ਢਾਹ ਕੇ ਉੱਥੇ ਬਣਾ ਬਣਾ ਕੇ ਦੇਖੋ, ਉੱਥੇ ਪਤਾ ਲੱਗੂ ਤੁਹਾਨੂੰ। ਆਪਦੇ ਦਿਲ ਤੇ ਹੱਥ ਧਰ ਕੇ ਦੇਖੋ ਵੀ ਕਿਵੇਂ ਘਰ ਉੱਜੜਦੇ ਆ। ਜੇ ਜੰਗਲ ਹੈ ਨਾ ਜਿਹੜੇ ਜਾਨਵਰਾਂ ਦਾ, ਜਿੱਥੇ ਜਾਨਵਰ ਰਹਿੰਦੇ ਆ, ਪਸ਼ੂ ਪੰਛੀ, ਜੰਗਲ ਇਹ ਉਹਨਾਂ ਦਾ ਘਰ ਹੈ। ਤੇ ਬੇਜ਼ੁਬਾਨ ਪਸ਼ੂ ਵਿਚਾਰੇ, ਪਤਾ ਕੀ ਗੱਲ ਹੈ, ਕਈ ਜਮਾਂ ਮੈਂ ਸੋਸ਼ਲ ਮੀਡੀਆ ਤੇ ਜਿਵੇਂ ਵੀਡੀਓ ਦੇਖ ਰਹੇ ਹਾਂ, ਇੱਕ ਮੈਂ ਵੀਡੀਓ ਹੁਣੇ ਹੁਣ ਦੇਖੀ ਸੀ, ਉਸ ਤੇ ਆ ਕੇ ਨਾ ਇੱਕ ਤਰਨਾਟ ਝਿੰਜਰ ਦੀ ਵੀਡੀਓ ਸੀ ਵੀ ਉਹਨੇ ਸਟੋਰੀ ਲਾ ਰੱਖੀ ਹੈ, ਪਤਾ ਨਹੀਂ ਵੀ ਉਹਦੀ ਵੀਡੀਓ ਜਾਂ ਕਿਸੇ ਦੀ ਹੋਰ ਹੈ। ਉਹਨੇ ਸਟੋਰੀ ਲਾ ਰੱਖੀ ਹੈ ਬਾਈ ਨੇ, ਟਰੈਕਟਰ ਤੇ ਹੈ ਤੇ ਹਿਰਨ ਦਾ ਬੱਚਾ ਆ ਕੇ ਉਹਨਾਂ ਕੋਲੇ ਰੋਈ ਜਾਂਦਾ ਬਈ। ਉਹਨਾਂ ਬੇਜ਼ੁਬਾਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਹੈ? ਤਾਂ ਕਰਕੇ ਮੇਰੀ ਇਹੀ ਬੇਨਤੀ ਹੈ ਹੱਥ ਬੰਨ੍ਹ ਕੇ, ਕਿਉਂਕਿ ਜੇ ਜ਼ਿਆਦਾ ਗੱਲਾਂ ਬਾਤਾਂ ਕਰਾਂਗੇ ਤਾਂ ਜ਼ਿਆਦਾ ਵੀਡੀਓ ਲੰਬੀ ਹੋ ਜਾਣੀ ਹੈ। ਤੇ ਮੇਰੀ ਸਭ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਸੰਗਤ ਜੀ ਵੀ ਵੱਧ ਤੋਂ ਵੱਧ ਉੱਥੇ ਜਾਓ, ਉੱਥੇ ਜਾ ਕੇ ਬੇਜ਼ੁਬਾਨਾਂ ਦਾ ਮੰਨ ਲਾ ਵੀ ਸਾਥ ਦਿਓ।
ਤਾਂ ਕਿ ਉੱਥੇ ਇਕੱਲੇ ਸਟੂਡੈਂਟ ਤੇ ਮੀਡੀਆ ਵਾਲੀ ਹੈ। ਜੇ ਅੱਜ ਆਪਾਂ ਮੰਨ ਲਾ ਵੀ ਖੜ੍ਹੇ ਹਾਂ ਨਾਲ, ਕਿਉਂ ਅੰਦੋਲਨ ਵੇਲੇ ਹਰ ਇੱਕ ਜਾਤੀ ਧਰਮ ਦੇ ਲੋਕ ਸੀਗੇ, ਤੇ ਫਰਜ਼ ਆਪਣਾ ਹੁਣ ਵੀ ਬਣਦਾ ਵੀ ਉੱਥੇ ਜਾ ਕੇ ਵੀ ਆਪਾਂ ਮੰਨ ਲਾ ਵੀ ਬੇਜ਼ਬਾਨਾਂ ਪਸ਼ੂਆਂ ਨਾਲ ਖੜੀਏ। ਕਿਉਂਕਿ ਊਂ ਤਾਂ ਪਤਾ ਕੀ ਗੱਲ ਹੈ, ਸਰਕਾਰਾਂ ਕਹਿਣਗੀਆਂ ਦਰਖਤ ਲਾਓ, ਦਰਖਤ ਨਾ ਪੱਟੋ, ਐਂ ਹੋ ਜੂ, ਜੋ ਹੋ ਜੂ, ਆਕਸੀਜਨ ਦੀ ਕਮੀ ਘੱਟ ਜੂ, ਫਲਾਨਾ ਹੋ ਜੂ, ਅੱਗਾਂ ਨਾ ਲਾਓ, ਧੂਏ ਨਾਲ ਪ੍ਰਦੂਸ਼ਣ ਫੈਲ ਜਾਣਾ। ਤੇ ਹੁਣ ਨਹੀਂ ਉਹਨਾਂ ਨੂੰ ਪਤਾ ਲੱਗਦਾ ਵੀ ਪ੍ਰਦੂਸ਼ਣ ਨਹੀਂ ਫੈਲਦਾ ਹੁਣ? ਹੁਣ ਨਹੀਂ ਦਰਖਤ ਪੱਟੀ ਦੇ, ਹੈਂ? ਪਰ ਕੋਈ ਵੀ ਬੰਦਾ ਆਪਦਾ ਲੋਟ ਦੇਂਦਾ, ਠੀਕ ਹੈ, ਦੂਸਰਿਆਂ ਦਾ ਨਹੀਂ ਦੇਂਦਾ। ਹੁਣ ਸਰਕਾਰਾਂ ਮੰਨ ਲਾ ਵੀ ਕਹਿੰਦੀਆਂ ਉੱਥੇ ਅਸੀਂ ਪ੍ਰੋਜੈਕਟ ਕਰਾਉਣੇ, ਆਪਦੇ ਥਾਂ 'ਤੇ ਪਾਓ ਬਈ। ਜੇ ਪ੍ਰੋਜੈਕਟ ਖੋਲ੍ਹਣੇ ਤੁਸੀਂ ਆਪਦੇ ਮਹਿਲ ਕੁੱਲੀਆਂ ਢਾਹ ਕੇ ਪਾਓ, ਬੇਜ਼ਬਾਨਾਂ ਦੇ ਘਰ ਤਾਂ ਨਾ ਉਜਾੜੋ। ਤਾਂ ਕਰਕੇ ਮੈਂ ਇੰਨੀ ਵੀਡੀਓ ਬਣਾਉਂਦਾ ਹੋਇਆ ਸਾਰੀ ਹੀ ਸਾਧ ਸੰਗਤ ਨੂੰ ਦੁਬਾਰਾ ਫੇਰ ਬੇਨਤੀ ਕਰਦਾ, ਵੱਧ ਤੋਂ ਵੱਧ ਸੰਗਤਾਂ ਉੱਥੇ ਜਾ ਕੇ ਮੰਨ ਲਾ ਵੀ ਉਹਨਾਂ ਬੇਜ਼ਬਾਨਾਂ ਪਸ਼ੂ ਪੰਛੀਆਂ ਦਾ ਸਾਥ ਦਿਓ, ਤਾਂ ਕਿ ਵਿਚਾਰਿਆਂ ਦੀ ਜਾਨ ਬਚ ਸਕੇ। ਕਿਉਂਕਿ ਹੁਣ ਦੇਖੋ ਜੀ, ਜੰਗਲ ਚੋਂ ਬੇਜ਼ਬਾਨ ਪਸ਼ੂ ਬਾਹਰ ਆਉਂਦੇ ਹੈ, ਫਿਰ ਖੇਤਾਂ 'ਚ ਆਉਂਦੇ ਆ, ਖੇਤਾਂ 'ਚ ਉਹ ਨੁਕਸਾਨ ਵੀ ਕਰਨਗੇ। ਜਿਵੇਂ ਹੁਣ ਪਿੱਛੇ ਵੀਡੀਓ ਵਾਇਰਲ ਹੋ ਰਹੀਆਂ ਸੀ, ਇੱਕ ਚੀਤਾ ਆ ਗਿਆ ਸੀ, ਚੀਤੇ ਦੀ ਕਿੰਨੀ ਵੀਡੀਓ ਵਾਇਰਲ ਹੋਈ, ਲੋਕ ਉਹਨੂੰ ਫੜਦੇ ਸੀ, ਮਾਰਦੇ ਸੀ। ਫਿਰ ਕੱਲ੍ਹ ਨੂੰ ਫਿਰ ਵਿਚਾਰੇ ਇਹਨਾਂ ਨੂੰ ਆਪਾਂ ਮਾਰਾਂਗੇ, ਫਿਰ ਆਪਾਂ ਵੀ ਤਾਂ ਸਰਕਾਰਾਂ ਨਾਲ ਦੇ ਹੋ ਗਏ। ਜੇ ਅੱਜ ਉਹ ਵਿਚਾਰੇ ਮੰਨ ਲਾ ਵੀ ਆਪਦੇ ਜਗ੍ਹਾ ਆਪਦੇ ਘਰ 'ਚ ਰਹਿਣਗੇ, ਉਹ ਕਿਉਂ ਬਾਹਰ ਆਉਣਗੇ? ਕਿਉਂ ਕਿਸੇ ਨੂੰ ਮੰਨ ਲਾ ਵੀ ਉਹ ਖਾਣ ਪੀਣਗੇ? ਕਿਉਂ ਕਿਸੇ ਦੇ ਮਗਰ ਪੈਣਗੇ? ਤਾਂ ਕਰਕੇ ਇਹੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਵੱਧ ਤੋਂ ਵੱਧ ਮੇਰੀ ਵੀਡੀਓ ਸ਼ੇਅਰ ਕਰਿਓ, ਜੇ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਕਰਿਓ, ਤੇ ਵੱਧ ਤੋਂ ਵੱਧ ਸੰਗਤ ਜੀ ਸਾਥ ਦਿਓ, ਤਾਂ ਕਿ ਬੇਜ਼ਬਾਨਾਂ ਪਸ਼ੂਆਂ ਦਾ ਮੰਨ ਲਾ ਵੀ ਆਪਾਂ ਸਾਥ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।